ਨੌਂ ਕਿਲੋ ਦੁੱਧ ਤੇ ਰੇਟ ਕੀ ਰਹੂਗਾ ਗੁਰਪ੍ਰੀਤ ਇਹਦਾ?
ਰੇਟ ਲੈਣ ਦੇਣ ਬੱਤੀ ਹਜ਼ਾਰ ਆ ਜੀ।
ਟਾਟਾ ਬਾਟਾ ਫਿਕਸ ਕੁਆਲਿਟੀ ਵਾਲੀ ਆ ਗਈ। ਬਾਕੀ ਕੱਦ ਘਾਟ ਤੁਸੀਂ ਚੈੱਕ ਕਰ ਲਓ, ਇਹਦੇ ਲੇਵਾ ਬਹੁਤ ਆ। ਹੂੰ ਲੈ ਚੱਲ, ਪੰਤਾਲੀ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਆਹਾ ਹਾਂ
ਹੁਣ ਆਪ ਦਾ ਮੰਨ ਲਓ ਵੀ ਆਪਣਾ ਪੰਜਾਹ ਪਈ ਜਾਂਦਾ ਗਾਵਾਂ ਦਾ।
ਗਾਵਾਂ ਦਾ ਪੰਜਾਹ ਰੁਪਏ।
ਹਾਂਜੀ ਹਾਂਜੀ।
ਠੀਕ ਹੈ ਯਾਰ, ਜੇ ਮਤਲਬ ਪੰਜਾਹ ਕਿਲੋ ਦੁੱਧ ਪਾਉਣੇ ਆ ਤਾਂ ਤੂੰ ਦੇਖ ਲੈ ਹੁਣ ਹਿਸਾਬ ਲਾ ਲਾ।
ਕੁਆਂਟਲ ਮਗਰ ਪੰਦਰਾਂ ਸੌ ਦਾ ਫਰਕ ਪੈ ਗਿਆ ਜੀ, ਪੰਦਰਾਂ।
ਹਾਂ ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਅੱਜ ਪਹੁੰਚੇ ਹੋਏ ਹਾਂ ਆਪਾਂ ਬਾਈ ਗੁਰਪ੍ਰੀਤ ਕੋਲੇ ਪਿੰਡ ਅਮਰਗੜ੍ਹ ਚਲਬੂਟੀ ਦੇ ਵਿੱਚ, ਤੇ ਅੱਜ ਆਪਾਂ ਤੁਹਾਨੂੰ ਨਾ ਫਿਰ ਜੇ ਗੱਲ ਕਰੀਏ ਚਾਰ ਪੰਜ ਗਾਵਾਂ ਦੀ ਡਿਟੇਲ ਲੈ ਕੇ ਦੇਵਾਂਗੇ। ਇੱਕ ਵਾਰੀ ਆਪਾਂ ਤੁਹਾਨੂੰ ਕੈਮਰਾ ਲਾ ਕੇ ਦਿਖਾ ਦਿੰਨੇ ਹੈਗੇ। ਤੇ ਬਾਈ ਗੁਰਪ੍ਰੀਤ ਦੀ ਜੇ ਗੱਲ ਕਰੀਏ ਨਾ, ਬਾਈ ਗੁਰਪ੍ਰੀਤ ਦਾ ਕੰਮ ਵਪਾਰ ਦਾ ਤੇ ਨਾਲ ਨਾਲ ਜੇ ਗੱਲ ਕਰੀਏ ਦੁੱਧ ਦਾ ਕੰਮ ਚੱਲਦਾਗਾ। ਤੇ ਇਧਰਲੇ ਪਾਸੇ ਜਿਵੇਂ ਤੁਸੀਂ ਚੈੱਕ ਕਰ ਲਓ ਮਿੱਤਰੋ, ਇਹ ਘਰ ਦੀਆਂ ਗਾਵਾਂ ਆ ਗਈਆਂ ਜਿਹੜੀਆਂ ਦੁੱਧ ਤੇ ਲੱਗੀਆਂ ਹੋਈਆਂ, ਤੇ ਬਾਈ ਦੁੱਧ ਪਾਉਣ ਵੀ ਜੇ ਗੱਲ ਕਰੀਏ ਬਠਿੰਡੇ ਜਾਂਦਾਗਾ ਹਨਾ। ਤੇ ਆਹ ਦੇਖ ਲਓ, ਇਹ ਸੋਹਣੀਆਂ ਸੁਨੱਖੀਆਂ ਜਿਹੜੀਆਂ ਐਚ ਐਫ ਨਸਲ ਦੀਆਂ ਗਾਵਾਂ ਤੁਹਾਨੂੰ ਕਿਵੇਂ ਲੱਗੀਆਂ ਦੱਸਿਓ ਜਰੂਰ। ਬਾਕੀ ਆਜੋ ਬਾਈ ਨਾਲ ਕਰਵਾਉਣੇ ਆ ਗੱਲਬਾਤ ਤੇ ਸਾਰੀ ਜਾਣਕਾਰੀ ਆਪਾਂ ਤੁਹਾਨੂੰ ਲੈ ਕੇ ਦਿੰਨੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ ਪਹਿਲਾਂ ਤਾਂ ਨਾ ਆਪਦਾ ਨਾਮ ਤੇ ਕਿਹੜੇ ਪਿੰਡ ਆਪਾਂ ਕਿੱਥੇ ਰਹਿ ਜਾਂਦਾ ਆਪਣਾ ਪਿੰਡ ਇਹ?
ਨਾਮ ਗੁਰਪ੍ਰੀਤ ਜੀ, ਪਿੰਡ ਅਮਰਗੜ੍ਹ ਤੇ ਗੋਨਿਆਣਾ ਮੰਡੀ ਦੇ ਕੋਲ ਰਹਿੰਦਾ ਜੀ।
ਠੀਕ ਹੈ,
ਦੋ ਕਿਲੋਮੀਟਰ ਗੋਨਿਆਣਾ ਮੰਡੀ ਆ ਤੇ ਬਾਰਾਂ ਕਿਲੋਮੀਟਰ ਬਠਿੰਡਾ।
ਬਠਿੰਡੇ ਤੋਂ ਬਾਰਾਂ ਕਿਲੋਮੀਟਰ ਦੀ ਦੂਰੀ ਤੇ ਰਹਿ ਗਿਆ।
ਬਾਰਾਂ ਕਿਲੋਮੀਟਰ। ਹਾਂਜੀ
ਠੀਕ ਹੈ ਗੁਰਪ੍ਰੀਤ, ਜਿਵੇਂ ਆਪਾਂ ਪਹਿਲੀ ਗਾਂ ਇੱਧਰ ਖੜੀ ਹੈ ਤੇਰੀ ਹਨਾ, ਇਸ ਗਾਂ ਤੋਂ ਸਟਾਰਟ ਕਰ ਲਈਏ, ਇਹਦੀ ਡਿਟੇਲ ਦੱਸੇਗਾ ਕਿੰਨਵਾਂ ਸੂਆ ਇਹ ਸੂਣ ਵਾਲੀ ਆ?
ਹਾਂਜੀ। ਇਹ ਤੀਜਾ ਸੂਆ ਸੂਗੀ ਜੀ।
ਤੀਜਾ ਸੂਆ।
ਹਾਂਜੀ।
ਕਿੰਨੇ ਦਿਨ ਬਾਕੀ ਆ?
ਇਹਦੇ ਪੰਜ ਦਿਨ ਬਾਕੀ ਹੈ ਜੀ।
ਪੰਜ ਦਿਨ।
ਹਾਂਜੀ।
ਤੇ ਕਿੰਨਾ ਕੁ ਦੁੱਧ ਪਾਇਆ ਹੋਇਆ ਬਾਈ ਇਹਨੇ ਦੂਜੇ ਸੂਏ?
ਇਹਨੇ ਪੈਂਤੀ ਲੀਟਰ ਦੁੱਧ ਪਾਇਆ ਜੀ ਦੂਜੇ ਸੂਏ।
ਦੂਜੇ ਸੂਏ ਪੈਂਤੀ ਕਿਲੋ।
ਹਾਂਜੀ।
ਠੀਕ ਆ। ਤੇ ਹੁਣ ਇਸ ਵਾਰ ਦੀ ਕਿਵੇਂ ਗਰੰਟੀ ਆ?
ਐਤਕੀ ਪੈਂਤੀ ਤੋਂ ਬਾਹਰ ਪਾ ਦੂ ਜੀ, ਚਾਲੀ ਵੀ ਪਾ ਦੂਗੀ। ਔਰ ਰੁੱਤ ਵੀ ਗਾਂ ਚੰਗੀ ਆ ਗਈ।
ਠੀਕ ਆ, ਵੀ ਰੁੱਤ ਚੰਗੀ ਆ ਗਈ ਜਿਵੇਂ, ਤੇ ਤੀਹ ਪੈਂਤੀ ਤੱਕ ਮਤਲਬ ਖੁੱਲਾ ਪਾਊਗੀ ਪਾਊਗੀ ਨਾ।
ਹਾਂਜੀ। ਪੈਂਤੀ ਤੋਂ ਬਾਹਰ ਚੱਲੂਗੀ, ਥੱਲੇ ਨਹੀਂ ਚੱਲਦੀ।
ਠੀਕ ਆ। ਇਹ ਆਪਾਂ ਗਾਂ ਜੇ ਗੱਲ ਕਰਕੇ ਕਿੱਥੋਂ ਲੈਤੀ ਇਹ?
ਹਾਂਜੀ। ਇਹ ਫਾਰਮ ਚੋਂ ਗਾਂ ਲਈ ਹੈ ਜੀ।
ਫਾਰਮ ਦੀ ਗਾਂ ਆ ਗਈ।
ਹਾਂਜੀ।
ਠੀਕ ਆ। ਇਹਦੇ ਸੀਮਨ ਕਿਹੜਾ ਲੱਗਿਆ ਹੋਇਆ ਬਾਈ?
ਸੀਮਨ ਨਾਰਮਲ ਲੱਗਿਆ ਹੋਇਆ ਜੀ।
ਨਾਰਮਲ ਲੱਗਿਆ ਹੋਇਆ, ਕੋਈ ਮਤਲਬ ਉਹ ਨਹੀਂ ਹੈਗਾ ਹਨਾ।
ਹਾਂਜੀ। ਨਹੀਂ ਨਹੀਂ, ਕੋਈ ਨਹੀਂ।
ਠੀਕ ਹੈ। ਇਹ ਆਪ ਵੀ ਜਿਵੇਂ ਆਪਾਂ ਗੱਲ ਕਰੀਏ ਵੀ ਸਾਰੇ ਪ੍ਰਕਾਰ ਦੀ ਗਾਂ ਹੀ ਆ ਗਈ ਹਨਾ, ਰੰਗ ਜਿਵੇਂ ਕਾਲਾ ਆ ਗਿਆ, ਐਚ ਐਫ ਵੀ ਆ ਗਈ ਤੇ ਕ੍ਰਾਸ ਦੇ ਚ ਆ ਗਈ ਹਨਾ।
ਹਾਂਜੀ
ਤੇ ਦੁੱਧ ਫੈਂਟ ਵੀ ਇਹਦੀ ਚੰਗੀ ਰਹੂ ਗੁਰਪ੍ਰੀਤ?
ਹਾਂਜੀ, ਕ੍ਰੋਸ। ਹਾਂਜੀ। ਫੈਂਟ ਵੀ ਚਾਰ ਦੇ ਲਗਭਗ ਆਊਗੀ ਜੀ।
ਚਾਰ ਦੇ ਲਗਭਗ ਫੈਂਟ ਆਊਗੀ ਆਊਗੀ।
ਆਊਗੀ ਜੀ, ਆਊਗੀ।
ਠੀਕ ਆ। ਲੈ ਖੋਲੀ ਫਿਰ ਆਪਾਂ ਤੋੜ ਕੇ ਦਿਖਾਈਏ। ਬਾਕੀ ਮਿੱਤਰੋ ਆਪਾਂ ਸ਼ਾਰਟ ਸ਼ੂਟ ਵਿੱਚ ਲਾਈ ਦੇਵਾਂਗੇ ਇਸ ਗਾਂ ਦੇ। ਗਾਂ ਦੀ ਜੇ ਗੱਲ ਕਰੀਏ ਕੱਦ ਕਾਠ ਜਿਹੜਾ ਹੈਗਾ ਨਾ ਬਹੁਤ ਜ਼ਿਆਦਾ ਚੰਗਾ ਹੈਗਾ। ਬਾਕੀ ਲੇਵੇ ਨੂੰ ਜਿਹੜਾ ਥਣ ਲੱਗਿਆ ਨਾ ਉਹ ਬਹੁਤ ਸੋਹਣਾ। ਹੁਣ ਬੇਲ ਤੁਸੀਂ ਚੈੱਕ ਕਰ ਲਓ ਇੱਥੋਂ ਨਿਕਲਦੀ ਨੂੰ, ਲੇਵਾ ਵੀ ਮਾਂ ਦੀ ਧੀ ਦਾ ਜਮਾ ਐਨ। ਇੱਕ ਗੱਲ ਹੋਰ ਆ ਗੁਰਪ੍ਰੀਤ, ਫਿਕਸ ਜਿਹਾ ਲੇਵਾ ਹੀ ਆ ਗਿਆ, ਕੋਈ ਬੜਾ ਲੌਂਕਣਾ ਨਹੀਂ ਹੈਗਾ।
ਹਾਂਜੀ ਹਾਂਜੀ।
ਇਹ ਆਹ ਦੇਖੋ ਬਹੁਤ ਸੋਹਣਾ ਲੇਵਾ, ਲੇਵੇ ਨੂੰ ਜਿਹੜਾ ਥਣ ਲੱਗਿਆ ਪੂਰਾ ਹੱਥ ਦੇ ਵਿੱਚ ਆਊਗਾ ਤੁਹਾਡੇ, ਕੰਪੈਕਟ ਆਰਡਰ ਕੁਆਲਿਟੀ ਵਾਲੀ ਆ ਗਈ। ਬਾਕੀ ਕੱਦ ਘਾਟ ਤੁਸੀਂ ਚੈੱਕ ਕਰ ਲਓ। ਇਹ ਆਹ ਦੇਖੋ ਗਾਂ ਦਾ ਵਜਨ ਵਜੂਦ ਆ ਜਿਹੜਾ ਹੈਗਾ ਚੰਗਾ ਹੈਗਾ। ਲਿਆ ਬਾਈ ਗੁਰਪ੍ਰੀਤ, ਉਰਾਂ ਲਿਆ, ਇਹ ਆ ਲੈ, ਇਹ ਇੱਧਰ ਲਿਆ ਬਾਈ ਕਰਾਂ, ਲੈ ਚੱਲ ਅੰਦਰ, ਅੰਦਰਲੇ ਪਾਸੇ। ਬਾਕੀ ਹੁਣ ਆਪਾਂ ਬਾਈ ਤੋਂ ਕਨਫਰਮ ਕਰਦੇ ਇਹਦਾ ਰੇਟ, ਬਾਈ ਰੇਟ ਕੀ ਕਰੂਗਾ। ਬਾਕੀ ਇੱਧਰੋਂ ਜਾਂਦੀ ਤੁਹਾਨੂੰ ਮੈਂ ਇੱਕ ਵਾਰੀ ਫੇਰ ਦਿਖਾ ਦਿੰਦਾ ਹਨਾ। ਬਹੁਤ ਸੋਹਣਾ ਲੇਵਾ ਤਿਆਰ ਕਰਨਾ, ਹਜੇ ਚਾਰ ਪੰਜ ਦਿਨ ਹੋਰ ਬਾਕੀ ਪਏ ਆ। ਬਾਕੀ ਜਦੋਂ ਇਹਨੇ ਇੱਕ ਨਾ ਲੱਤ ਜੀ ਚੱਕੀ ਸੀ, ਲੇਵਾ ਬੜਾ ਖੁੱਲ੍ਹਾ ਹੈਗਾ, ਲੇਵਾ ਬਹੁਤ ਸੋਹਣਾ, ਹਜੇ ਮੂਹਰੇ ਥਾਂ ਬਾਕੀ ਪਿਆ ਲੇਵੇ ਚ ਭਰ ਲੂਗੀ ਗੁਰਪ੍ਰੀਤ,
ਹਜੇ ਆ ਬਲਾਂ ਜਿਹੀਆਂ ਪੰਗਾਂ ਜੀ, ਆ ਭਰੂਗੀ, ਚੌੜਾ ਕਰੂਗੀ ਜੀ ਪੂਰਾ ਲੇਵਾ।
ਕਰੂਗੀ ਇਹ ਤਾਂ ਲੱਤਾਂ ਚੌੜੀਆਂ ਕਰ ਕਰ ਤੁਰਨਾ ਇਹਨੇ।
ਹਾਂਜੀ ਹਾਂਜੀ ਹਾਂਜੀ।
ਅੱਛਾ ਗੁਰਪ੍ਰੀਤ, ਕੀ ਰੇਟ ਕਰਤਾ ਵੀਰੇ ਇਹਦਾ
ਰੇਟ ਬਾਈ ਇਹਦਾ ਫੋਨ ਤੇ ਕਰਾਂਗੇ, ਦੂਜੀਆਂ ਦਾ ਕਰ ਦਿਆਂਗੇ ਬਾਈ।
ਤੇ ਦੂਜੀਆਂ ਦਾ? ਇਹਦਾ ਕੀ ਕਾਰਨ ਪੈਂਦਾ ਵੀ ਜੇ ਤਾਂ ਵੀਡੀਓ ਦੇ ਵਿੱਚ ਹੀ ਹੋ ਜੇ ਆਪਾਂ ਕਹਿੰਦੇ ਚੰਗਾ।
ਨਹੀਂ, ਵੀਡੀਓ ਤੇ ਨਹੀਂ ਕਰਦੇ ਜੀ ਇਹਦਾ, ਇਹਦਾ ਫੋਨ ਤੇ ਕਰਾਂਗੇ, ਬਾਕੀਆਂ ਦਾ ਕਰ ਦਿਆਂਗੇ ਆਪਾਂ।
ਅੱਛਾ ਕਰ ਦਿਆਂਗੇ, ਠੀਕ ਆ।
ਹਾਂਜੀ
ਅੱਛਾ ਜਿਵੇਂ ਆਪਣੇ ਦੂਜੇ ਨੰਬਰ ਦੇ ਉੱਤੇ ਆ ਆ ਗਈ ਬਾਈ, ਇਹ ਇਹਦਾ ਸੂਆ ਕਿੰਨਵਾਂ?
ਹਾਂਜੀ। ਇਹ ਤੀਜਾ ਸੂਆ ਸੂਗੀ ਜੀ।
ਤੀਜਾ ਸੂਆ।
ਹਾਂਜੀ।
ਕਿੰਨੇ ਦਿਨ ਬਾਕੀ ਆ?
ਇਹਦੇ ਪਏ ਜੀ ਹਫ਼ਤਾ ਕੁ ਬਾਕੀ ਪਿਆ।
ਹਫਤਾ ਬਾਕੀ ਪਿਆ। ਕਿੰਨਾ ਕੁ ਦੁੱਧ ਪਾ ਦੂਗੀ?
ਦੁੱਧ ਪੱਚੀ ਛੱਬੀ ਕਿਲੋ ਪਾ ਦੂ ਜੀ, ਖੁੱਲਾ ਪਾ ਦੂ ਜੀ, ਹਫ਼ਤਾ ਬਾਕੀ।
ਖੁੱਲਾ ਪਾ ਦੂਗੀ, ਠੀਕ ਆ। ਹਫਤਾ ਬਾਕੀ ਹੈ। ਤੇ ਕਿਹੜੇ ਸੀਮਨ ਸੂਮਨ ਤੋਂ ਗੱਭਣਾ ਕੋਈ ਪਤਾ?
ਨਹੀਂ ਜੀ, ਨਾਰਮਲ ਹੀ ਆ।
ਨਾਰਮਲ ਹੀ ਆ, ਠੀਕ ਆ।
ਹਾਂਜੀ।
ਖੋਲੀ ਆਪਾਂ ਇਹ ਵੀ ਤੋੜ ਕੇ ਦਿਖਾਉਂਦੇ ਆ। ਬਾਕੀ ਇਹਦਾ ਵੀ ਜਿਹੜਾ ਹੈਗਾ ਜਿਹੜੀਆਂ ਵੇਨਸ ਨੇ ਹਨਾ, ਉਹ ਤੁਸੀਂ ਚੈੱਕ ਕਰ ਲਓ ਲੇਵੇ ਤੇ। ਬਾਕੀ ਮਿਲਕ ਵੇਨ ਵੀ ਤੁਸੀਂ ਦੇਖੋਗੇ ਸੋਹਣੀ ਆ, ਸੋਹਣਾ ਥਣ ਲੇਵਾ ਤਿਆਰ ਕਰੂਗੀ, ਹਜੇ ਕੱਚੀ ਪਈ ਆ, ਕੋਈ ਹਫਤਾ ਦਸ ਦਿਨ ਲੈ ਜੂਗੀ। ਬਾਕੀ ਉੱਤੋਂ ਆਪਾਂ ਦਿਖਾ ਦਈਏ ਹਨਾ ਬਾਡੀ ਦੀ, ਉਹ ਵੀ ਤੁਸੀਂ ਚੈੱਕ ਕਰ ਲਓ। ਲਿਆ ਬਈ ਇਹਨੂੰ ਗੇੜਾ ਖਵਾ ਲਿਆ, ਇਹ ਲੈ ਜਾਓ ਅੰਦਰ। ਇਹ ਸੂਆ ਕਿੰਨਵਾਂ ਦੱਸਿਆ ਸੀ ਬਾਈ?
ਇਹ ਤੀਜਾ ਸੂਗੀ ਜੀ।
ਤੀਜਾ, ਤੀਜਾ, ਠੀਕ ਹੈ। ਮੈਂ ਕਿਹਾ ਕਿਤੇ ਦੂਜਾ ਕਿਹਾ ਸੀਗਾ। ਹਾਂ ਇੱਥੇ ਬਣਦੇ ਬਾਈ। ਬਾਕੀ ਠੀਕ ਆ, ਥਣ ਵੀ ਸੋਹਣਾ,
ਹਾਂਜੀ, ਹੱਥੀ ਚਵਾਈ ਵਾਲਾ ਥਣ ਜੀ।
ਹੱਥੀ ਚਬਾਈ ਵਾਲਾ ਥਣ ਹੈਗਾ। ਅੱਛਾ ਗੁਰਪ੍ਰੀਤ, ਕੀ ਰੇਟ ਕਰਤਾ ਬਈ ਇਹਦਾ?
ਇਹਦਾ ਮੁੱਲ ਕੁਛ ਮਰਜ਼ੀ ਕਰਾ ਲਓ, ਅਠੱਤਰ ਹਜ਼ਾਰ ਦੀ ਦੇ ਦਾਂਗੇ ਜੀ।
ਅਠੱਤਰ ਹਜ਼ਾਰ ਦੀ, ਠੀਕ ਆ।
ਹਾਂਜੀ।
ਤੇ ਦੁੱਧ
ਦੁੱਧ ਪੱਚੀ ਛੱਬੀ ਕਿਲੋ ਖੁੱਲਾ ਪਾ ਦੂਗੀ ਜੀ।
ਖੁੱਲਾ ਪਾਊਗੀ ਹੈ,
ਹਾਂਜੀ। ਬਾਕੀ ਉੱਤਰ ਨਹੀਂ ਲੱਗੀ ਆ, ਦੇਖੋ ਢਿੱਲ ਢੁੱਲ ਪਈ ਆ।
ਢਿੱਲ ਹਜੇ ਪਈ ਆ ਹਨਾ।
ਠੀਕ ਆ, ਆਹ ਨਾੜਾਂ ਦੇਖ ਲਓ, ਠਾਉਣ ਲੱਗੀ ਆ ਨਾੜਾਂ ਹਜੇ, ਹਜੇ ਤਾਂ ਸਟਾਰਟਿੰਗ ਹੀ ਲਈ ਆ ਜੀ ਇਹਨੇ।
ਹਾਂ ਹਜੇ ਤਾਂ
ਆਹ ਦੇਖ, ਨੇੜੋਂ ਦਿਖਾ ਦਿਓ।
ਠੀਕ ਹੈ। ਹੂੰ ਹੂੰ ਦਿਸੀ ਜਾਂਦੀਆਂ। ਆ ਜਾ। ਜਿਵੇਂ ਹੁਣ ਆਪਣੀ ਗੁਰਪ੍ਰੀਤ ਇੱਕ ਅੰਦਰ ਖੜੀ ਆ, ਰੰਗ ਬੜਾ ਸੋਹਣਾ ਯਾਰ, ਕਾਲਾ ਡੱਬਾ ਜਾ। ਇਹ ਵਹਿੜ ਇਹ ਕਿੰਨੇ?
ਇਹ ਹੋ ਗਈ ਜੀ, ਸੋ ਦੂਜਾ ਸੂਆ ਸੂਗੀ ਤੇ ਤੁਹਾਡੇ ਆਉਣ ਤੋਂ ਦਸ ਕੁ ਮਿੰਟ ਪਹਿਲਾਂ ਹੋ ਗਈ ਸੀਗੀ, ਪਾਸ ਕਰ ਗਏ ਅਸੀਂ।
ਅੱਛਾ ਠੀਕ ਹੈ।
ਹਾਂਜੀ।
ਅੱਛਾ ਪਾਸ ਕਰ ਗਏ, ਇਹ ਵਿਕ ਗਈ ਹੈ, ਠੀਕ ਆ।
ਹਾਂ, ਵਿਕ ਗਈ ਜੀ।
ਹੁਣ ਪੁੱਛ ਸਕਦੇ ਆ?
ਨਹੀਂ, ਕਈ ਵਾਰੀ ਮੰਨ ਲਓ ਅਗਲੇ ਨੇ ਵੇਚਣੀ ਵੋਚਣੀ ਹੁੰਦੀ ਜੀ।
ਅੱਛਾ ਵੇਚਣ ਵਾਸਤੇ ਲੈਤੀ ਅਗਲੇ ਨੇ, ਠੀਕ ਆ, ਠੀਕ ਹੈ, ਨਹੀਂ ਸਹੀ ਗੱਲ ਆ।
ਹਾਂ, ਅਗਲੇ ਦਾ ਕੋਈ ਪੜਦਾ ਹੁੰਦਾ। ਊਂ ਸਾਫ ਸੁਥਰੀ ਸੀਗੀ ਜੀ।
ਅੱਛਾ ਵਹਿੜ ਸਾਫ ਸੁਥਰੀ ਸੀ ਹਨਾ, ਠੀਕ ਆ।
ਹਾਂਜੀ।
ਤੇ ਜਿਵੇਂ ਹੁਣ ਅੱਗੇ ਆ ਆ ਗਈ ਤੇਰੀ ਲਾਲ ਜੀ ਯਾਰ, ਆਹ ਵੈੜ ਦੱਸ ਮੈਨੂੰ ਗੁਰਪ੍ਰੀਤ।
ਇਹ ਸਾਹੀਵਾਲ ਤੇ ਮੰਨ ਲਓ ਵੀ ਗਿਰਜੀ ਕ੍ਰਾਸ ਆ ਜੀ।
ਗਿਰਦੀ ਕ੍ਰਾਸ ਹੈ।
ਹਾਂਜੀ, ਨਹੀਂ ਦੋਨੇ ਕ੍ਰਾਸ ਜੀਆਂ ਆ ਗਈਆਂ ਜੀ।
ਨਹੀਂ ਸਹੀ ਗੱਲ ਆ। ਹਾਂ ਹਾਂ, ਆਹ ਦੇਖ ਸਾਹੀ ਗਿਰ ਵਾਲਾ ਮੂੰਹ ਆ ਲੰਮਾ ਜਾ ਹਨਾ, ਮੱਥਾ ਜਾ।
ਹਾਂਜੀ, ਹਾਂ ਕੰਨ ਵੀ ਥੋੜੇ ਜਿਹੇ ਡਿੱਗਵੇਂ ਉਵੇਂ ਜਿਹੇ ਆ।
ਹਾਂ, ਅੱਛਾ, ਕਿੰਨੇ ਕਿੰਨਵੇਂ ਸੂਏ ਸੂੰਦੀ ਹੈ ਇਹ?
ਇਹ ਪਹਿਲਾ ਸੂਆ ਸੂੰਦੀ ਹੈ ਜੀ, ਸੀਲ ਠੰਡੀ ਆ।
ਅੱਛਾ, ਪਹਿਲਾ ਸੂਆ ਹੀ ਸੂੰਦੀ ਹੈ।
ਹਾਂਜੀ, ਆ ਲਓ।
ਠੀਕ ਹੈ, ਲੱਤਾਂ ਹੀ ਭਲਾਂ ਬੰਨੀਆਂ ਪਈਆਂ ਹਨਾ ਪੈਰਾਂ ਜੀਆਂ।
ਹਾਂਜੀ ਹਾਂਜੀ, ਸੀਲ ਠੰਡੀ ਹੈ ਜੀ, ਕੋਈ ਐ ਨਹੀਂ ਭਲਾਂ ਦੀ ਜਵਾਕ ਮੰਨ ਲਓ।
ਕਿੰਨਾ ਕੁ ਦੁੱਧ ਪਾ ਦੂਗੀ ਗੁਰਪ੍ਰੀਤ?
ਦੁੱਧ ਪੰਦਰਾਂ ਕਿਲੋ ਪਾ ਦਿਓ ਜੀ।
ਪੰਦਰਾਂ ਕਿਲੋ।
ਹਾਂਜੀ, ਐਸਾ ਸਟਾਰਟਿੰਗ ਆ ਦੇਖੋ, ਢਿੱਲਾਂ ਢਿੱਲਾਂ ਕਿੰਨੀਆਂ ਪਈਆਂ।
ਹੂੰ, ਠੀਕ ਹੈ ਯਾਰ, ਤੇ ਪੰਦਰਾਂ ਕਿਲੋ ਦੁੱਧ ਪਾ ਦੂਗੀ। ਰੇਟ ਇਹਦਾ ਕੀ ਰਹੂਗਾ? ਪਹਿਲਾਂ ਖੋਲ ਨਾ, ਆਪਾਂ ਰੇਟ ਕਰ ਲਾ ਇਹਦਾ, ਟਾਟਾ ਵਾਟਾ ਜਿਹਾ ਰੇਟ ਦੱਸ ਦੇ।
ਇਹ ਦੇ ਦਾਂਗੇ ਪੰਤਾਲੀ ਹਜ਼ਾਰ ਦੀ।
ਪੰਤਾਲੀ ਹਜ਼ਾਰ ਦੀ।
ਹਾਂਜੀ, ਪੰਦਰਾਂ ਕਿਲੋ ਦੁੱਧ ਦੇਊ ਦੇਊ ਵੀ ਮੱਝਾਂ ਵਰਗਾ ਦੁੱਧ ਦੇਊਗੀ ਜੀ, ਜੇਲ੍ਹ ਜਮਾਂ।
ਠੀਕ ਹੈ, ਹਾਂ ਇਹ ਤਾਂ ਗੱਲ ਹੈਗੀ, ਖੋਲ ਲਾ ਫਿਰ। ਇਹ ਆ ਵੀ ਦੇਖ ਲਓ ਮਿੱਤਰੋ ਹਨਾ, ਬਹਿੜ ਦੇ ਦਿਨ ਹਜੇ ਇਹਦੇ ਬਾਕੀ ਆ,
ਇਹਦਾ ਹਫਤਾ ਬਾਕੀ ਹੈ ਜੀ।
ਕ੍ਰਾਸ ਦੇ ਅੰਗ ਦੇ ਵਿੱਚ ਪੈਂਦੀ ਹੈ, ਹਫਤਾ ਬਾਕੀ ਹੈ ਤੇ ਦੁੱਧ ਬਾਈ ਕਹਿੰਦਾ ਪੰਦਰਾਂ ਕਿਲੋ ਪਾ ਦੂਗੀ। ਲੇਵਾ ਹਜੇ ਸੋਹਣਾ ਤਿਆਰ ਕਰਦੀ ਹੁੰਦੀ, ਮਗਰ ਨੂੰ ਹਜੇ ਲੇਵਾ ਗੁਰਪ੍ਰੀਤ ਘੱਟ ਦਿਖਾਉਂਦੀ ਹੈ, ਮੂਹਰੇ ਲੇਵਾ ਹਜੇ ਬਹੁਤ।
ਹਾਂਜੀ, ਨਹੀਂ ਸੁਬਾਹ ਆਈ ਹੈ ਜੀ, ਕੁਛ ਨਾ ਆਉਣ ਕਰਕੇ ਮੰਨ ਲਓ ਲੇਵਾ ਚੜਾ ਜਾਂਦੀਆਂ ਹੁੰਦੀਆਂ ਇੱਕ ਵਾਰੀ।
ਦੇਖ, ਹਾਂ ਆ ਦੇਖ, ਇਹ ਲੈ ਚੱਲ, ਇਹ ਆ ਦੇਖਿਓ ਮੂਹਰੇ ਲੇਵਾ ਬਹੁਤ ਆ। ਹੂੰ, ਲੈ ਚੱਲ। ਪੰਤਾਲੀ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਆਹ ਵਹਿੜ ਮਿਲੂਗੀ। ਇਹ ਚੋਂ ਮਾਨਤਾਨ ਹੋ ਜਾਊਗਾ ਗੁਰਪ੍ਰੀਤ?
ਹਾਂਜੀ, ਮਾਨ ਤਾਨ ਕਰਾਂਗੇ ਜੀ ਸਾਰੀਆਂ ਗਾਂਆਂ 'ਚ।
ਠੀਕ ਆ, ਠੀਕ। ਜਿਵੇਂ ਹੁਣ ਆਪਣੀ ਆ ਲਾਸਟ ਗਾਂ ਆ ਗਈ ਹੈ ਨਾ, ਤੇ ਇਹਦਾ ਸੂਆ ਕਿੰਨਵਾਂ ਹੈਗਾ?
ਹਾਂਜੀ, ਇਹਦਾ ਪਹਿਲਾ ਸੂਆ ਜੀ।
ਪਹਿਲਾ ਸੂਆ। ਕਿੰਨੇ ਕੁ ਚਿਰ ਦੀ ਸੂਈ ਹੈ?
ਹਾਂਜੀ, ਇਹ ਡੇਢ ਕੁ ਮਹੀਨੇ ਦੀ ਸੂਈ ਹੈ ਜੀ।
ਡੇਢ ਮਹੀਨੇ ਸੂਈ ਹੈ। ਤੇ ਦੁੱਧ ਕਿੰਨਾ ਤਿਆਰ ਮਿਲੂਗਾ?
ਦੁੱਧ ਨੌ ਲੀਟਰ ਤਿਆਰ ਆ ਜੀ।
ਨੌ ਲੀਟਰ।
ਹਾਂਜੀ,
ਠੀਕ ਆ, ਨੌ ਕਿਲੋ ਦੁੱਧ, ਮਤਲਬ ਦੋਨਾਂ ਡੰਗਾਂ ਦਾ ਆ ਗਿਆ ਹਨਾ।
ਦੋਨਾਂ ਡੰਗਾਂ ਦਾ ਜੀ।
ਠੀਕ ਆ, ਹੁਣ ਜਿਵੇਂ ਮੈਂ ਦੇਖਿਆ ਵੀ ਤਾਰਾਂ ਵੀ ਦੇਈ ਜਾਂਦੀ ਹੈ ਯਾਰ ਇਹ ਤਾਂ ਹਨਾ।
ਹਾਂ, ਤਾਰਾਂ ਦਾ ਹੀਟ ਕੱਢੂਗੀ ਜੀ ਇਹ।
ਹਾਂ, ਹੀਟ 'ਚ ਹੋਊ ਮੈਨੂੰ ਤਾਂ ਲੱਗਦਾ।
ਹਾਂਜੀ ਹਾਂਜੀ,
ਖੋਲੀ ਫਿਰ ਇਹਨੂੰ ਆਪਾਂ ਤੋੜ ਕੇ ਦਿਖਾਈਏ। ਨੌ ਕਿਲੋ ਤਿਆਰ ਮਿਲੂ ਤੁਹਾਨੂੰ। ਇਹ ਦੰਦਾਂ ਦੰਦਾਂ ਚ ਕਿਵੇਂ ਆ ਬਾਈ?
ਦੰਦਾਂ 'ਚ ਤਾਂ ਬਾਹਰ ਹੀ ਹੋਊਗੀ ਜੀ।
ਅੱਛਾ, ਬਾਹਰ ਹੀ ਹੋਊ। ਠੀਕ ਆ, ਆਹ ਦੇਖ ਲਓ, ਇਹ ਤੋਕੜ ਵਹਿੜ ਜਿਹੜੀ ਆਪਾਂ ਕਹਿ ਦਈਏ ਵੀ ਤੋਕੜ ਦੇ ਸ਼ੌਕੀਨ ਵਾਲੇ ਹੁੰਦੇ ਹੈਗੇ। ਫਿਕਸ ਆਰਡਰ ਆ ਗਿਆ ਜਮਾ ਐਨ ਕੰਪੈਕਟ। ਹਜੇ ਤੜਕੇ ਦੀ ਗੁਰਪ੍ਰੀਤ ਹੱਥ ਨੇ ਤਾਂ ਯਾਰ ਲੇਵਾ ਹਜੇ ਹੋਰ ਬਣਾਉਣਾ ਹੋਊ ਹੁਣ ਤਾਂ।
ਹਾਂਜੀ, ਟਾਈਮ ਦੇਖ ਲਓ ਕੀ ਹੋਇਆ, ਹੱਥ ਨੂੰ ਤਾਂ ਅੜਜੂ ਜੀ ਪੂਰੀ।
ਅੱਛਾ, ਦਸ ਕੁ ਗਿਆਰਾਂ ਕੁ ਵਜੇ ਆ, ਗਿਆਰਾਂ ਕੁ ਵਜੇ ਦਾ ਟਾਈਮ ਆ ਹੁਣ ਮਿੱਤਰੋ, ਤੇ ਆਥਣ ਤੱਕ ਇਹ ਨੇ ਹੋਰ ਲੇਵਾ ਕਰ ਜਾਣਾ, ਕਿਉਂਕਿ ਇਹਦਾ ਕਿਹੜਾ ਕੋਈ ਦੁੱਧ ਵਾ ਛੱਡਿਆ, ਨੌ ਕਿਲੋ ਦੁੱਧ। ਤੇ ਰੇਟ ਕੀ ਰਹੂਗਾ ਗੁਰਪ੍ਰੀਤ ਇਹਦਾ?
ਰੇਟ ਲੈਣ ਦੇਣ ਬੱਤੀ ਹਜ਼ਾਰ ਆ ਜੀ।
ਟਾਟਾ ਬਾਟਾ ਫਿਕਸ ਬੱਤੀ ਹਜ਼ਾਰ ਰੁਪਿਆ ਰੇਟ ਹੈ।
ਟਾਟਾ ਵਾਟਾ ਹੀ ਹੈ ਜੀ।
ਲੈ ਜਾ।
ਹਾਂਜੀ,
ਇਹ ਆਹ ਦੇਖ ਲਓ ਮਿੱਤਰੋ, ਬੱਤੀ ਹਜ਼ਾਰ ਰੁਪਿਆ ਤੁਹਾਨੂੰ ਐਡੀਆਂ ਐਡੀਆਂ ਬੈੜਾਂ ਦਾ ਮੁੱਲ ਪੈਂਤੀ ਪੈਂਤੀ ਚਾਲੀ ਚਾਲੀ ਹਜ਼ਾਰ ਰੁਪਿਆ ਮੁੱਲ ਹਨਾ।
ਬੱਚੀਆਂ ਦਾ ਮੰਗੀ ਜਾਂਦੇ ਜੀ ਤੁਸੀਂ। ਹਾਂਜੀ,
ਹਾਂ, ਬੱਤੀ ਬੱਤੀ, ਹਾਂ ਜਿਵੇਂ ਹੁਣ ਆਹ ਬੱਤੀ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਮਿਲੂਗੀ ਤੇ ਨੌ ਕਿਲੋ ਦੁੱਧ ਵੀ ਮਿਲੂਗਾ ਬਾਕੀ। ਲੈ ਜਾ, ਲੈ ਜਾ ਅੰਦਰ ਲੈ ਜਾ। ਠੀਕ ਆ, ਬਣਦੇ ਬਣਦੇ।
ਅੱਛਾ ਗੁਰਪ੍ਰੀਤ, ਜੇ ਆਪਾਂ ਗੱਲ ਕਰੀਏ ਤੇਰੇ ਫੋਨ ਨੰਬਰ ਦੀ ਬਾਈ, ਫੋਨ ਨੰਬਰ?
ਫੋਨ ਨੰਬਰ ਚੁਰਾਨਵੇਂ ਸੱਤ ਸੌ ਚੁਰਾਸੀ ਜੀ ਪਚਵੰਜਾ ਤਿੰਨ ਸੌ ਦੋ।
ਹਾਂ, ਠੀਕ ਆ।
ਜੀ।
ਰੂਟੀਨ ਦੇ ਵਿੱਚ ਕਿੰਨੇ ਕੁ ਪਸ਼ੂ ਆਉਂਦੇ ਜਾਂਦੇ ਨੇ?
ਰੂਟੀਨ ਦੇ ਜੀ ਇੱਕ ਦੋ ਪਸ਼ੂ ਆਈ ਜਾਂਦੇ ਆ ਜੀ, ਜਾਈ ਜਾਂਦੇ ਆਈ ਜਾਂਦੇ ਆ।
ਠੀਕ
ਆਪਣਾ ਵੀਡੀਓ ਮੰਨ ਲਓ ਪਹਿਲਾਂ ਪਾਉਣੀ ਸੀ, ਪਹਿਲਾਂ ਵਿੱਚੋਂ ਗਾਈਆਂ ਵਿਕ ਜਾਂਦੀਆਂ ਸੀਗੀਆਂ।
ਠੀਕ ਹੈ, ਵਿਕ ਜਾਂਦੇ ਜਿਵੇਂ ਅੱਜ ਵਿਕ ਗਈ।
ਹਾਂ, ਜਿਵੇਂ ਅੱਜ ਵਿਕ ਗਈ ਜੀ, ਕਿਉਂਕਿ ਚਾਰ ਪੰਜ ਤਾਂ ਹੋਣ ਜੀ ਵੀਡੀਓ ਬਣਾਉਣੀ ਹੈ ਜਦੋਂ।
ਠੀਕ ਹੈ, ਨਹੀਂ ਸਹੀ ਗੱਲ ਆ।
ਤੇ
ਤੇ ਗੁਰਪ੍ਰੀਤ, ਚਲੋ ਵਪਾਰ ਚੱਲਦਾ ਹੀ ਚੱਲਦਾ, ਤੇ ਬੰਦੇ ਵੀ ਤੇਰੇ ਰੱਖੇ ਹੋਏ ਆ ਕੰਮ ਵਾਲੇ, ਤੇ ਮੈਨੂੰ ਐ ਦੱਸ ਦੁੱਧ ਦੇ ਵਿੱਚੋਂ ਮਤਲਬ ਕਿਵੇਂ ਆ, ਬੈਨੀਫਿਟ ਹੈ ਕਿ ਹੈ ਨਹੀਂ?
ਹਾਂ, ਵਪਾਰ ਚੱਲਦਾ ਹੀ ਚੱਲਦਾ ਜੀ। ਬੰਦੇ ਵੀ ਰੱਖੇ ਜੀ। ਹੈਗਾ ਜੀ, ਫੇਰ ਹੀ ਰੱਖੀ ਬੈਠਿਆ, ਨਹੀਂ ਕਿੱਦਾਂ ਦੇ ਵੇਚ ਦਿੰਦੇ, ਕੰਮ ਨਿਬੇੜ ਦਿੰਦੇ।
ਅੱਛਾ, ਕੰਮ ਨਿਬੇੜ ਦਿੰਦੇ।
ਹਾਂਜੀ, ਦੁੱਧ ਆਪ ਆਉਣ ਦਾ ਫਾਇਦਾ ਜੀ।
ਠੀਕ ਹੈ। ਕੀ ਰੇਟ ਆ ਪਾਉਣ ਦਾ, ਚਕਾਉਣ ਦਾ ਨਹੀਂ?
ਹਾਂਜੀ, ਨਾ ਚਕਾਉਣ ਦਾ ਨਹੀਂ। ਮੰਨ ਲਓ ਪਿੰਡਾਂ 'ਚ ਤਾਂ ਮੰਨ ਲਓ ਬੱਤੀ ਤੇਤੀ ਚੱਕੀ ਜਾਂਦੇ ਆ, ਨਹੀਂ ਤਾਂ ਹੁਣ ਆਪ ਦਾ ਮੰਨ ਲਓ ਵੀ ਆਪਣਾ ਪੰਜਾਹ ਪਈ ਜਾਂਦਾ ਗਾਵਾਂ ਦਾ।
ਹਾਂ, ਗਾਵਾਂ ਦਾ ਪੰਜਾਹ ਰੁਪਈਏ।
ਹਾਂਜੀ,
ਠੀਕ ਆ, ਆਹ ਪਾ ਕੇ ਆਉਣਾ।
ਆਪ ਆ ਕੇ ਆਉਣਾ ਜੀ ਸੁਬਾਹ ਸ਼ਾਮ।
ਮਤਲਬ ਮੈਂ ਕਹਿਣਾ ਵੀ ਜੇ ਬੱਤੀ ਅਠਾਰਾਂ ਵੀਹ ਰੁਪਈਏ ਕਿੱਲੋ ਮਗਰ ਫਰਕ ਪੈ ਗਿਆ,
ਹਾਂਜੀ, ਅਠਾਰਾਂ ਵੀਹ ਰੁਪਏ ਫਰਕ ਪੈਂਦਾ ਜੀ, ਪੰਦਰਾਂ ਰੁਪਈਆਂ ਦਾ ਤਾਂ ਪੈਂਦਾ ਹੀ ਪੈਂਦਾ ਜੀ, ਨਾ ਅਠਾਰਾਂ ਵੀਹ ਦੇ ਤਾਂ।
ਪੰਦਰਾਂ ਤਾਂ ਪੈਂਦਾ ਹੀ ਪੈਂਦਾ। ਸਹੀ ਗੱਲ ਹੈ।
ਹਾਂਜੀ, ਮੰਨ ਲਓ ਦੋ ਤਿੰਨ ਰੁਪਈਏ ਖਰਚਾ ਰੱਖ ਲਓ, ਹੈਂ ਉਹ ਖਰਚਾ ਨਿਕਲ ਜਾਂਦਾ।
ਹਾਂ, ਉਹ ਖਰਚਾ ਨਿਕਲ ਜਾਂਦਾ। ਪੰਦਰਾਂ ਰੁਪਈਏ ਕਿੱਲੋ ਮਗਰ ਬਚ ਗਏ ਯਾਰ, ਜੇ ਮਤਲਬ ਪੰਜਾਹ ਕਿੱਲੋ ਦੁੱਧ ਪਾਉਣੇ ਆ ਤਾਂ ਤੂੰ ਦੇਖ ਲੈ ਹੁਣ ਹਿਸਾਬ ਲਾ ਲਾ।
ਹਾਂਜੀ, ਕੁਆਂਟਲ ਮਗਰ ਪੰਦਰਾਂ ਸੌ ਦਾ ਫਰਕ ਪੈ ਗਿਆ ਜੀ, ਪੰਦਰਾਂ ਸੌ ਦਿਹਾੜੀ ਪੈ ਗਈ ਬੰਦੇ ਨੂੰ।
ਹਾਂ, ਤੂੰ ਕੁਆਟਰ ਦੁੱਧ ਤਾਂ ਪਾਉਂਦਾ ਹੀ ਹੋਏਗਾ,
ਆਪਣਾ ਸਵਾ ਕੁਆਂਟਲ ਪੈਂਦਾ ਜੀ।
ਸਵਾ ਕੁਆਟਰ, ਤੇ ਉਹ ਸਾਰੀ ਦਿਹਾੜੀ ਜਿਹੜੀ ਸੀ
ਉਹ ਸਾਰੀ ਬੰਦਿਆਂ ਬੰਦਿਆਂ ਦੇ ਖਰਚੇ ਖੁੱਲ੍ਹੇ ਨਿਕਲੀ ਜਾਂਦੇ ਜੀ।
ਖੁੱਲੇ ਨਿਕਲੀ ਜਾਂਦੇ ਆ ਹਨਾ।
ਹਾਂਜੀ ਹਾਂਜੀ
ਇੱਕ ਦੋ ਪਸ਼ੂ ਨਾਲ ਵਧੀਆ ਹੋਰ ਪਲਦੇ ਹੈਗੇ।
ਹਾਂਜੀ।
ਚਲੋ ਚੰਗੀ ਗੱਲ ਆ। ਬਾਕੀ ਮਿੱਤਰੋ ਬਾਈ ਦਾ ਮੋਟਰਸਾਈਕਲ ਤੇ ਲੈ ਜਾਂਦਾ। ਨਾਲੇ ਇੱਕ ਗੱਲ ਹੋਰ ਦੱਸਾਂ ਤੁਹਾਨੂੰ ਮੈਂ, ਮੋਟਰਸਾਈਕਲ ਆਪਾਂ ਕਈ ਵਾਰੀ ਦਿਖਾਇਆ ਵੀ ਹੈ ਬਾਈ। ਤੇ ਬਾਈ ਬਹੁਤ ਬਹੁਤ ਧੰਨਵਾਦ ਤੇਰਾ। ਤੇ ਲੋ ਵੀ ਮਿੱਤਰੋ ਹਨਾ, ਜੇ ਵੀਡੀਓ ਚੰਗੀ ਲੱਗੀ, ਬਾਕੀ ਜਾਨਵਰ ਚੰਗੇ ਲੱਗੇ, ਆਹ ਗਾਂ ਦਾ ਤੁਹਾਨੂੰ ਰੇਟ ਚੰਗਾ ਲੱਗਿਆ, ਦੱਸਿਓ ਜਰੂਰ ਕਮੈਂਟ ਕਰਕੇ। ਬਾਕੀ ਜਿੰਨੇ ਵੀ ਭਰਾ ਵੀਡੀਓ ਸ਼ੇਅਰ ਕਰਦੇ ਹੁੰਦੇ, ਸਾਰੇ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ।